ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਨੂੰ ਲੈ ਕੇ ਚੱਲੇ ਆਂ ਗੁਰੂਕੁਲ ਕਾਲਜ ਵਾਲੀ ਗਲੀ, ਤੇ ਕੋਈ ਵਿਰਲਾ ਹੀ ਮੇਰਾ ਵੀਰ ਪਛਾਣ ਸਕੇਗਾ ਗਲੀ ਨੂੰ। ਜਿਹੜੇ ਜਿਹੜੇ ਇਸ ਇਲਾਕੇ ਤੋਂ ਵਾਕਿਫ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਣ। ਚਲੋ ਵੇਖਦੇ ਆਂ, ਮੈਨੂੰ ਲੱਗਦਾ ਬਹੁਤੇ ਵੀਰ ਤੇ ਪਛਾਣ ਲੈਣਗੇ ਇਲਾਕਾ ਕਿਹੜਾ ਆ, ਤੇ ਜਦੋਂ ਗਲੀ ਵੇਖਣਗੇ ਇਹ ਤੋਂ ਤੇ ਬਿਲਕੁਲ ਅੰਦਾਜ਼ਾ ਲਾ ਸਕਦੇ ਆ ਕਿ ਮੈਂ ਕਿਹੜੇ ਰੋਡ ਥਾਣੀ ਜਾ ਰਿਹਾ ਆ। ਆਓ ਤੁਹਾਨੂੰ ਅੱਜ ਟੂਰ ਕਰਾਉਂਦੇ ਆ ਆਪਣੇ ਇਲਾਕੇ ਦਾ। ਤੇ ਇਲਾਕਾ ਆਪਣਾ ਏਦਾਂ ਜ਼ਬਰਦਸਤ ਹੀ ਆ, ਵੀ ਪੰਜਾਬ ਆਪਣਾ ਹੈ ਹੀ ਸੋਹਣਾ ਆ। ਕਿਉਂਕਿ ਵੀਰੋ, ਪੰਜਾਬ ਤੋਂ ਬਾਅਦ ਸੋਹਣਾ ਸਾਨੂੰ ਕੋਈ ਲੱਗਦਾ ਨਹੀਂ ਆ, ਚਾਹੇ ਅਮਰੀਕਾ, ਕੈਨੇਡਾ, ਇੰਗਲੈਂਡ ਹੋਊਗਾ, ਆਪਣੇ ਘਰ ਹੋਊਗਾ, ਪਰ ਸਾਡੇ ਵਾਸਤੇ ਅਮਰੀਕਾ, ਕੈਨੇਡਾ, ਇੰਗਲੈਂਡ ਸਾਡੇ ਲਈ ਸਾਡਾ ਪੰਜਾਬ ਹੀ ਆ। ਉਹ ਚੱਕ ਦੇ ਫੱਟੇ ਫਿਰ, ਆਹ ਮੌਜਾਂ ਥੋੜ੍ਹੀਆਂ ਲੱਭਣੀਆਂ ਉੱਥੇ। ਆਹ ਜਿਹੜੇ ਬਾਹਰ ਗਏ ਉਹਨਾਂ ਨੂੰ ਪੁੱਛ ਕੇ ਵੇਖੋ, ਆਪਣੇ ਸੱਜਣ ਬੇਲੀ ਗਏ ਆ, ਦੱਸਦੇ ਆ, ਰੋਂਦੇ ਆ। ਜਿਹੜੀ ਐਸ਼ ਅਸੀਂ ਇੱਥੇ ਕਰ ਲੈਣੀ ਆ, ਉਹ ਉੱਥੇ ਥੋੜ੍ਹੀ ਲੱਭਣੀ ਆ ਜਾ ਕੇ। ਦਿਹਾੜੀਆਂ ਲਾ ਲਾ ਮਰ ਗਏ ਨੇ ਉੱਥੇ। ਆਹ ਨਜ਼ਾਰੇ, ਆਹ ਨਜ਼ਾਰੇ, ਆਹ ਸੋਹਣਾ ਮੇਰਾ ਦੇਸ਼ ਪੰਜਾਬ। ਆਹ ਤੁਹਾਨੂੰ ਵਿਖਾਉਂਦੇ ਆ ਕਿ ਐਡਾ ਐਡਾ ਅੱਠ ਅੱਠ ਫੁੱਟ, ਸੱਤ ਸੱਤ ਫੁੱਟ ਲੰਮਾ ਗਾਚਾ, ਇਹ ਹੈ ਲੱਭਦਾ ਉੱਥੇ ਵੀਰ। ਆਹ ਮੈਂ ਤੁਹਾਨੂੰ ਚੈੱਕ ਕਰਾਉਣਾ ਗਾਚੇ ਦਾ ਕੱਦ, ਚੈੱਕ ਕਰੋ ਗਾਚੇ ਦਾ। ਆਹ ਟੱਕ, ਆਹ ਲਾਇਆ ਜੱਟ ਨੇ ਟੱਕ, ਆਹ ਚੈੱਕ ਕਰੋ ਗਾਚਾ। ਆਹ ਨਜ਼ਾਰੇ, ਆਹ ਬੱਦਲ, ਆਹ ਬੱਦਲ, ਆਹ ਲੈਂਦੇ ਨਜ਼ਾਰੇ ਮੁੰਡੇ ਆਪਣੇ। ਉਹ ਨਜ਼ਾਰਾ ਜੋ ਪਿੰਡਾਂ 'ਚ ਆਇਆ, ਉਹ ਉਹ ਨੀ ਲੱਭਣਾ ਕਿਤੇ ਹੋਰ, ਜਿੱਥੇ ਮਰਜ਼ੀ ਭੱਜ ਲਓ। ਆਹ ਮੋੜ ਤੋਂ ਮੇਰੇ ਵੀਰਾਂ ਨੇ ਪਛਾਣ ਲੈਣਾ ਵਾ ਜਗ੍ਹਾ ਕਿਹੜੀ ਆ। ਆਹ ਚੈੱਕ ਕਰੋ ਅੱਗੇ, ਆਹ ਗਲੀ 'ਚ ਵੜਨਾ ਹੁਣ ਮੈਂ ਇੱਧਰ ਅੱਗੇ। ਆਹ ਗਲੀ ਚੈੱਕ ਕਰੋ ਕਿਹੜੀ ਗਲੀ ਆ। ਆਹ ਗੁਰੂਕੁਲ ਕਾਲਜ ਵਾਲੀ ਗਲੀ ਆ। ਇਹ ਸਾਹਮਣੇ ਕਾਲਜ ਲੱਭਣਾ ਵਾ, ਇਹ ਬਹੁਤੇ ਵੀਰਾਂ ਨੇ ਇੱਥੋਂ ਹੁਣ ਪਛਾਣ ਲੈਣਾ ਆ। ਧਿਆਨ ਨਾਲ ਵੇਖਿਓ, ਸਾਹਮਣੇ ਜੇ ਆਉਣਾ ਅੱਗੇ। ਆਹ ਚੈੱਕ ਕਰੋ ਯਾਰਾ ਵਾਈਬ, ਜਾਂਦਾ ਸਪਲੈਂਡਰ ਸ਼ੂਕਦਾ ਸ਼ੂਕਾਂ ਮਾਰਦਾ। ਆਹ ਚੈੱਕ ਕਰੋ, ਸਾਹਮਣੇ ਲਿਖਿਆ ਪੜਿਆ, ਧਿਆਨ ਨਾਲ ਵੇਖਿਓ। ਆਇਓ ਆ ਇੱਥੇ ਆ ਚੈੱਕ ਕਰੋ ਯਾਰਾ ਮੇਰਾ ਵੀਰ। ਅੱਗੇ ਤੁਹਾਨੂੰ ਪਤਾ ਹੀ ਕਿਹੜਾ ਕਾਲਜ, ਬੋਲ ਹੀ ਦਿੱਤਾ ਮੈਂ, ਕਾਲਜ ਰੋਡ ਅੱਗੇ ਆ ਗਿਆ ਵੀਰੋ। ਧਿਆਨ ਵੇਖੋ ਮੇਰੇ ਵੀਰ। ਤੇ ਜਿਹੜੇ ਜਿਹੜੇ ਮੇਰੇ ਵੀਰ ਪਛਾਣ ਗਏ ਆ, ਕਮੈਂਟ ਕਰਕੇ ਦੱਸ ਦਿਓ ਕਿਹੜਾ ਇਲਾਕਾ ਆ। ਆ ਚੜ ਗਿਆ ਮੇਨ ਰੋਡ ਦੇ ਉੱਤੇ। ਆਹ ਚੈੱਕ ਕਰੋ ਅੱਗੋਂ ਨਜ਼ਾਰਾ ਬੰਨਿਆ ਪਿਆ ਨਾ। ਇੱਥੇ ਰੱਖ, ਇੱਥੋਂ ਤੇਲ ਭਰਾਈਦਾ ਹੀ ਆ ਪੰਪ ਤੋਂ, ਆਹ ਵਾਲੇ ਪੰਪ ਤੋਂ ਤੇਲ ਭਰਾਈਦਾ ਹੀ ਆ। ਚੈੱਕ ਕਰੋ ਮੇਰੇ ਵੀਰ, ਆਇਓ ਕਮੈਂਟਾਂ ਵਿੱਚ ਫਿਰ।